ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਅੱਜ ਆਪਣਾ ਲਾਸਟ ਗੇੜਾ ਸੀਗਾ ਤੇ ਗੰਨੇ ਦਾ ਕੰਮ ਨਿਬੜ ਗਿਆ, ਹੋ ਗਿਆ ਫਤਿਹ। ਤੇ ਟਰਾਲੀਆਂ ਸੀਗੀਆਂ ਆਪਣੀਆਂ ਤਿੰਨ ਆਈਆਂ ਇੱਥੇ ਮਿੱਲੇ। ਇੱਕ ਆਪਣੇ ਦੂਜੇ ਟਰੈਕਟਰ ਨਾਲ ਕੱਲ੍ਹ ਚੱਲ ਗਈ ਸੀਗੀ ਗੋਗੀ ਭਾ ਦੀ, ਉਹ ਤਾਂ ਫਿਰ ਉੱਥੇ ਹੀ ਛੱਡਤੀ। ਤੇ ਉਦੋਂ ਬਾਅਦ ਚ ਫਿਰ ਆਹ ਖਾਲੀ ਕਰਾਈ ਤੇ ਹੁਣ ਤੜਕੇ ਕਰਾ ਕੇ ਲੈ ਕੇ ਆਏ ਆ ਆਹ ਵਾਲੀ ਟਰਾਲੀ ਆਪਣੀ। ਤੇ ਹੁਣ ਫਿਰ ਇਹ ਦੋ ਇਹਦੇ ਮਗਰ ਇਹ ਪਾ ਕੇ ਲੈ ਕੇ ਜਾਣੀ ਆ। ਹੁਣ ਇਹਦਾ ਡਾਲਾ ਬੰਦ ਕਰਕੇ ਹਟੇ ਆ, ਕਿਉਂਕਿ ਫਿਰ ਉਹ ਡਾਲਾ ਖੁੱਲੇ ਕਰਕੇ ਮਗਰ ਮੁੜਦੀ ਨਹੀਂ ਹਨਾ, ਵਿੱਚ ਫਸ ਜਾਂਦੀ ਆ। ਸੋ ਹੁਣ ਦੇਖਦੇ ਆ ਇਹਦੇ ਵਿੱਚ ਸੈਂਟਰ ਵਾਲੇ ਚ ਪਾ ਕੇ, ਤੇ ਵਾਹਿਗੁਰੂ ਦੀ ਕਿਰਪਾ ਨਾਲ ਸਮਾਨ ਸਮੂਨ ਖੋਲ ਕੇ ਰੱਖਤਾ ਸਾਰਾ ਵਿੱਚ ਤੇ ਗੰਨੇ ਦਾ ਆਪਣਾ ਨਿਬੜ ਗਿਆ ਆ। ਸੁੱਖ ਸਵੇਲੀ ਮਹਾਰਾਜ ਨੇ ਚਲੋ। ਤੇ ਹੁਣ ਪਾ ਕੇ ਦੇਖਦੇ ਆ। ਲੰਬੜ ਨੂੰ ਮੈਂ ਠਾਲ ਕੇ ਆਇਆ, ਅੰਦਰ ਪਿਆ ਹਲੇ, ਸੁੱਤਾ ਨਹੀਂ ਉੱਠਿਆ, ਉੱਥੇ ਅੰਦਰ ਪਿਆ ਹਲੇ। ਤੇ ਪਾ ਕੇ ਹੁਣ ਦੇਖਦੇ ਮਗਰ ਮਾਰਦਾ ਹੱਕ ਉਹਨੂੰ ਮੈਂ। ਕੰਮ ਜ਼ਿਆਦਾ ਹੀ ਵੱਡਾ ਹੋ ਚੱਲਾ ਆ। ਸਾਢੇ ਅਠਾਰਾਂ, ਅਠਾਰਾਂ ਦੂਣਾ ਛੱਤੀ, ਛੱਤੀ ਤੇ ਢਾਈ ਫੁੱਟ ਡਾਲਾ ਅਠੱਤੀ, ਅਠੱਤੀ ਤੇ ਪਲੱਸ ਬਾਕੀ ਆ ਰੱਖ ਲਓ, ਦੇਖ ਲਓ ਚਾਰ ਫੁੱਟ ਇਹ ਰੱਖ ਲਓ, ਬਤਾਲੀ, ਬਤਾਲੀ ਤੇ ਚਾਰ, ਪੰਜਾਹ ਫੁੱਟ ਦੇ ਲਾਗੇ ਤਕਰੀਬਨ ਵਾਇਆ ਹੋ ਜਾਣਾ ਆ। ਦੇਖਦੇ ਆ ਹੁਣ ਫੇਰ ਕਿੱਦਾਂ ਜਾਂਦੀ ਆ। ਦੋ ਟਰਾਲੀਆਂ ਮਤਲਬ ਕਿ ਸਾਢੇ ਅਠਾਰਾਂ ਫੁੱਟ ਆ ਆ, ਅਠਾਰਾਂ ਆਹ ਆ, ਅਠਾਰਾਂ ਦੂਣਾ ਛੱਤੀ ਸਿੱਧਾ ਹੀ ਹੋ ਗਿਆ। ਚਾਰ ਫੁੱਟ ਦਾ ਗਾਟਾ ਰੱਖ ਲਓ, ਚਾਰ ਫੁੱਟ ਨਹੀਂ ਪੰਜ, ਅਠਤਾਲੀ ਇੰਚ ਆ, ਚਾਰ ਦੂਣੇ ਬਾਰਾਂ ਦੂਣਾ ਚੌਵੀ ਦੂਣਾ ਅਠਤਾਲੀ, ਹਾਂ ਚਾਰ ਫੁੱਟ ਦਾ ਗਾਟਾ ਰੱਖ ਲਓ। ਅਠਾਰਾਂ ਦੂਣਾ ਛੱਤੀ ਤੇ ਚਾਲੀ, ਢਾਈ ਫੁੱਟ ਦਾ ਡਾਲਾ ਸਾਢੇ ਬਤਾਲੀ, ਚਾਰ ਫੁੱਟ ਦਾ ਮੂਹਰੇ ਰੱਖ ਲਓ, ਸਾਢੇ ਛਿਆਲੀ, ਸਾਢੇ ਛਿਆਲੀ ਫੁੱਟ। ਹੁਣ ਦੇਖਦੇ ਆ ਇਹਨੂੰ ਕਿੱਦਾਂ ਬਣਦਾ ਜਗਾੜਮੈਂਟ ਜਿਹਾ। ਤੇ ਇੱਕ ਬਟੇ ਫਰਕ ਬਹੁਤ ਹੈ ਇੱਧਰ ਸਾਲਾ, ਜਾਂ ਤਾਂ ਇਹਨੂੰ ਟਰੈਕਟਰ ਕੱਢ ਕੇ ਲੈਫਟ ਚੱਕ ਕੇ ਫੇਰ ਲਾਗੇ ਲਾ ਹੋਊਗੀ। ਸੋ ਦੇਖਦੇ ਆ ਹੁਣ, ਕਿਉਂਕਿ ਚੱਕਣ ਵਾਲਾ ਤਾਂ ਕੰਮ ਹੈ ਨਹੀਂ ਗਿਆ, ਸਾਲੀ ਭਾਰੀ ਬਹੁਤ ਆ। ਪਹਿਲਾਂ ਇਹਨੂੰ ਠਾਲ ਕੇ ਲਿਆਉਣਾ ਨੇਸਤੀ ਨੂੰ। ਫਾਦਾ ਤਾਂ ਨਹੀਂ ਦੇਖੀਦਾ ਹੁੱਕ ਹੁੱਕ ਜਾਂ ਗਾਟਾ ਐਨ ਸਹੀ ਆ। ਲਓ ਵੀ ਮਿੱਤਰੋ, ਇੱਕ ਵਾਰੀ ਚੈੱਕ ਕਰ ਲੈਂਦੇ ਆਪ ਹੀ।
ਮੈਂ ਵੀ ਧੋਣੇ ਕੰਟੀਨ ਤੇ ਚਾਹ ਪੀਣੀ ਹਾਲੇ। ਲਓ ਜੀ, ਓਕੇ ਰਿਪੋਰਟ ਆ, ਬਸ ਇਹ ਆ, ਓਕੇ ਆ। ਮੈਨੂੰ ਇਹ ਸੀ ਵੀ ਇਹਦੇ ਵਿੱਚ ਨਾ ਕਿਤੇ ਅੜੇ, ਬਸ ਇੱਕ ਵਾਰੀ ਰੁੜ ਗਈ ਫੇਰ ਤਾਂ ਨੱਠੀ ਜਾਣੀ ਗੋਲੀ ਵਾਂਗੂ। ਪਰ ਇਹ ਪਲੱਸ ਬਟ ਪਿੱਛੋਂ ਸਾਡੀ ਨੀਵੀਂ ਬੜੀ ਹੋਈ ਆ, ਥੋੜੀ ਜੱਜਮੈਂਟ ਨੂੰ ਦਿੱਕਤ ਆ। ਜਿਹੜੇ ਇਦਾਂ ਦੇ ਇਸ਼ੂ ਹਨਾ, ਇਹ ਬਹੁਤ ਭੈੜੇ ਕੰਮ ਆ। ਕਦੀ ਵੀ ਇਹ ਕੁੰਡੇ ਕੰਡੇ ਜਿਹੜੇ ਜਿੱਦਾਂ ਹਨਾ, ਰੱਬ ਨਾ ਕਰੇ ਕੋਈ ਨਿਕਲ ਜਾਵੇ ਰਾਹ 'ਚ, ਫਿਰ ਨਾਲ ਹੀ ਘੜੀਸਦੇ ਹੀ ਜਾਂਦੇ ਅਗਲੇ ਨੂੰ। ਇੱਕ ਵੈਦਰ ਵੀ ਮਿੱਤਰੋ ਖਰਾਬ ਹੋਇਆ ਆ, ਕਿਣਮਣ ਕਿਣਮਣ ਡਿੱਗਣ ਡਈ ਆ, ਦੇਖੋ ਕਿੱਦਾਂ ਐਨ ਬੱਦਲ ਚੜਿਆ ਪਿਆ। ਬਾਕੀ ਦੇਖਦੇ ਆ ਹੁਣ ਜਾਂਦਿਆਂ ਨੂੰ ਰਾਹ 'ਚ ਨਾ ਕਿਤੇ ਸਰਵਿਸ ਹੋ ਜਾਵੇ, ਸੁੱਖ ਸਵੇਲੀ ਪਹੁੰਚ ਜਾਈਏ। ਕੰਟੀਨ ਵਾਲਾ ਅੰਕਲ ਨਹੀਂ ਹਲੇ ਆਇਆ ਸੀਗਾ, ਚਾਹ ਦਾ ਘੁੱਟ ਪੀ ਜਾਂਦੇ ਆ ਮਾੜੇ। ਹੋ ਹਲੇ ਆਇਆ ਨਹੀਂ, ਸੱਤ ਵੱਜ ਚੱਲੇ ਆ ਪਰ ਅੱਜ, ਅੱਗੇ ਤਾਂ ਨਹੀਂ ਤਾਂ ਇਸ ਟਾਈਮ ਆ ਜਾਂਦਾ ਹੁੰਦਾ। ਦੇਖਦੇ ਆ ਮਿੱਤਰੋ, ਤੁਰਦੇ ਆ ਫੇਰ ਹੁਣ ਬੰਬੂ ਘਾਟ ਲੈ ਕੇ। ਹਾਂ ਸਹੀ ਗੱਲ ਆ। ਚਾਹ ਪੀਣੀ ਆ?
ਗਿਣਦੇ ਗਿਣ ਤਿੰਨ ਗਿਣਦੇ। ਅੱਛਾ। ਤਿੰਨ ਗਿਣਦੇ, ਜੇ ਤਾਂ ਚਾਹ ਆ ਗਈ ਆ ਗਈ। ਅੱਛਾ। ਨਹੀਂ ਫਿਰ ਪੈਗ ਲਾਵਾਂਗੇ।
ਹਾਂ ਚਾਹ ਪੀ ਲਈ ਆ ਮਿੱਤਰੋ। ਆਹ ਲੈ ਅੰਕਲ ਆ ਗਿਆ ਸੀ, ਅੰਦਰ ਹੀ ਸੀ ਅੰਕਲ ਉੱਦਾਂ। ਹੁਣ ਕਣਮਣ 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 ਹੋ ਰਹੀ ਹੈ, ਮੱਠਾ ਮੱਠਾ ਮੀਂਹ ਪੈ ਰਿਹਾ ਉੱਦਾਂ ਵਧੀਆ। ਆਹ ਗੰਦ ਬਹੁਤ ਉੱਡਣ ਡਿਆ ਸੀ, ਪਰ ਚੱਕਰ ਇਹ ਆ ਜੇ ਰਾਹ 'ਚ ਜ਼ਿਆਦਾ ਆ ਗਿਆ ਮੀਂਹ ਫੇਰ ਸਾਡਾ ਪੀਟਰ ਬੈਲਟ ਕੰਮ ਖਰਾਬ ਨਾ ਹੋਵੇ। ਸੋ ਹੁਣ ਇਹਦੇ ਕਰਕੇ ਸਾਨੂੰ ਜਾਣਾ ਵੀ ਨਕੋਦਰ ਵੱਲ 'ਚ ਉੱਪਰ ਵੱਡੇ ਰੋਡ ਥਾਣੀ ਜਾਣਾ ਪੈਣਾ ਆ ਮਹਾਰਾਜ। ਬਾਕੀ ਬਸ ਹੁਣ ਸੈੱਟ ਹੀ ਆ ਕੰਮ, ਖਿੱਚ ਹੀ ਦਈਏ। ਮੀਂਹ ਆ ਗਿਆ ਮਿੱਤਰੋ, ਸਾਰਾ ਕੁਝ ਗਿੱਲਾ ਹੋਈ ਜਾਂਦਾ ਆ। ਹਟ ਹਟ ਕੇ ਆਉਂਦਾ, ਜਿੱਦਾਂ ਕਹਿੰਦੇ ਨੀ ਹੁੰਦੇ ਛੱਡ ਛੱਡ ਕੇ, ਉਹ ਹਿਸਾਬ ਆ, ਹਟ ਹਟ ਕੇ ਮੀਂਹ ਆਉਂਦਾ ਆ। ਹੁਣ ਨੂਰਮਹਿਲ ਤਾਂ ਆ ਗਏ ਆ। ਇੱਕ ਫੇਰ ਮਗਰ ਜਿੱਦਾਂ ਧੱਕ ਬਹੁਤ ਪੈਂਦੀ ਆ ਜਦੋਂ ਭਜਾਉਂਦੇ ਆ ਥੋੜਾ ਜਿਹਾ, ਇੱਕ ਇੱਧਰ ਫੇਰ ਛਿੱਟੇ ਬਹੁਤ ਮਾਰਦਾ ਟਾਇਰ ਉੱਪਰ ਨੂੰ, ਇੱਧਰ ਕੰਮ ਖਰਾਬ ਹੁੰਦਾ ਲੰਬੜ ਦਾ। ਪਰ ਮੀਂਹ ਨੇ ਜ਼ਿਆਦਾ ਹੀ ਕੁਛ ਕੰਮ ਖਰਾਬ ਕਰ ਇਹ ਕੀ ਹਿਸਾਬ ਐ, ਐਵੇਂ ਜ਼ਿਆਦਾ ਹੀ ਗਿੱਲੇ ਕਰੀ ਜਾਂਦਾ। ਲਓ ਵੀ ਮਿੱਤਰੋ, ਪਿੰਡ ਤਾਂ ਪਹੁੰਚ ਗਏ ਸੀ, ਮੀਂਹ ਵੀ ਹਟ ਗਿਆ ਤੇ ਗੁੱਲੀ ਆਪਣੀ ਵਿੰਗੀ ਹੋ ਗਈ। ਉਹ ਫਿਰ ਜਿੱਦਾਂ ਹਨਾ ਥੋੜਾ ਬੈਕ ਬੈਕ ਭਜਾਉਂਦੇ ਰਹੇ ਕਰਦੇ ਰਹੇ, ਉਹਦੇ ਕਾਰਨ ਜਿੱਦਾਂ ਗੁੱਲੀ ਸਾਰੀ ਵਿੰਗੀ ਹੋ ਗਈ। ਹੁਣ ਇਹਨੂੰ ਵੱਢਣ ਲੱਗਾ ਭਾਜੀ। ਇਹ ਮੈਂ ਕਹਿੰਦਾ ਜਿੱਦਾਂ ਇੱਥੋਂ ਵੱਢਤੀ ਭਾਜੀ, ਇਹ ਫਿਰ ਥੱਲੇ ਨੂੰ ਚੱਲ ਜੂ। ਮੈਂ ਕਹਿੰਦਾ ਥੱਲੇ ਨੂੰ ਫੇਮ ਨਹੀਂ ਜਾਣੀ ਹਨਾ ਇਹ ਥੱਲੇ।
ਫੇਰ ਚੱਲ ਜਾਣੀ ਥੱਲੇ।
ਹਾਂ
ਹੁਣ ਸਮੱਸਿਆ ਤਾਂ ਸਾਲੀ ਪੇਪਰਿਆਂ 'ਚ ਲਿਆ ਤਾਂ ਚੱਕ ਕੇ ਉੱਥੇ ਅੰਦਰ ਪਿਆ ਧੁਰ ਗ੍ਰਾਈਂਡਰ ਨਹੀਂ ਜਾਂਦਾ ਨਾ, ਆਹ ਮੂਹਰੇ ਲੱਗ ਜਾਂਦੀ ਚੀਜ਼।
ਗ੍ਰੈਂਡਰ ਨਹੀਂ ਜਾਂਦਾ।
ਨਾ ਤਾਂ ਹੀ ਤਾਂ ਬਲੇਡ ਨਵਾਂ ਪਾਇਆ ਸੀ ਯਾਰ, ਫੇਰ ਵੀ ਯਾਰ ਕਿੱਥਾ ਆ ਕੀ ਹੋਏ।
ਹਾਂ, ਆਹ ਮੂਹਰੇ ਉਹ ਅੜ ਜਾਂਦਾ।
ਹੂੰ।
ਇਹ ਸਾਲਾ ਸਾੜ ਨਾ ਦੇਖ ਕੇ। ਇਹ ਮਤਲਬ ਕਿ ਉਹਨਾਂ ਨੇ ਗੁੱਲੀਆਂ ਜਿਹੜੀਆਂ ਪਲਾਹੇ ਨੇ ਭਾਜੀ ਉਹਨਾਂ ਨੇ ਹਨਾ, ਮਤਲਬ ਕਿ ਸਰੀਏ ਦੀਆਂ ਜਿੱਦਾਂ ਆਪ ਨਹੀਂ ਬਣਾ ਕੇ ਪਾਈਆਂ, ਇੱਦਾਂ ਬਣੀਆਂ ਬਣਾਈਆਂ ਜਿੱਦਾਂ ਕਹੀਏ ਟੈਂਪਰੇਰੀ ਪਾਲੀਆਂ, ਉਹ ਤੁਹਾਨੂੰ ਪਤਾ ਫਿਰ ਨਰਮ ਹੁੰਦੀਆਂ ਆ। ਉਹਦੇ ਕਾਰਨ ਫਿਰ ਉਹਦਾ ਇੱਕ ਤਾਂ ਵਿੰਗੀ ਹੋਈ ਸੀ, ਇਹ ਤਾਂ ਸਾਲੀ ਸਿੱਧੀ ਹੀ ਰਾਹ 'ਚ ਆਉਂਦੀ ਆਉਂਦੀ ਹੋ ਗਈ, ਝਟਕੇ ਲੱਗ ਲੱਗ ਗਿਆ। ਵੱਢ ਨਹੀਂ ਹੁੰਦੀ ਮਿੱਤਰੋ, ਉਹ ਸਿਲੰਡਰ ਨਾਲ ਅੜਦਾ ਸਾਲਾ। ਚੱਬ ਕਰਨਾ ਹੀ ਪੈ ਗਿਆ। ਬੜੀ ਟਾਈਟ ਆ ਸਾਲੀ ਹੋਈ ਹਨਾ। ਹੂੰ। ਗੋਖਿਆ ਦੇਖ ਕੋਈ ਤਕਨੀਕ ਇਹਦੀ। ਫੋਨ ਆ ਗਿਆ ਗੋਖੇ ਨੂੰ, ਹੁਣ ਕਰੂ ਹੱਲ ਕੋਈ ਇਹਦਾ। ਪਤਾ ਨਹੀਂ ਹੁੰਦਾ। ਹੁਣ ਉੱਤੋਂ ਲੱਗੇ ਆ ਵੱਢਣ, ਕਿਉਂਕਿ ਉੱਥੇ ਫੇਰ ਗ੍ਰਾਈਂਡਰ ਨਹੀਂ ਪੈਂਦਾ, ਪੰਗਾ ਹੀ ਪਾਲਿਆ। ਇਹ ਸੀਗਾ ਵੀ ਇੱਕ ਗੇੜੇ ਦੇ ਵਿੱਚ ਚੱਲ ਦੂਜਾ ਆ ਜਾਊਗਾ, ਗੇੜਾ ਨਾ ਲੱਗੂਗਾ ਵੀ ਇਹਦੇ ਮਗਰੀ ਪਾ ਕੇ ਲੈ ਜਾਂਦੇ ਆ। ਫਿਰ ਟਰਾਲੀਆਂ ਜਿੱਦਾਂ ਹੈਗੀਆਂ ਹੈਵੀ, ਮਤਲਬ ਕਿ ਤੁਹਾਨੂੰ ਪਤਾ ਵੀ ਬਿਲਗੇ ਦੀਆਂ ਟਰਾਲੀਆਂ ਸਾਲੀਆਂ ਬਹੁਤ ਭਾਰੀਆਂ ਆ। ਆ ਵੀ ਬਿਲਗੇ ਦੀ ਪਲਾਹੇ ਦੀ ਬਣੀ, ਆ ਵੀ ਪਲਾਹੇ ਦੀ ਬਣੀ ਆ, ਤੇ ਉਹ ਸਾਲੇ ਵੱਜ ਵੱਜ ਝਟਕੇ ਜਿੱਦਾਂ ਗੁੱਲੀ ਸੀਗੀ ਨਰਮ ਤੇ ਹੋ ਗਿਆ ਕੰਮ ਉਹਦਾ। ਤੂੰ ਪਿੱਛੇ ਨੂੰ ਰਿਹਾ ਤਾਂ ਤੂੰ ਉੱਤੇ ਸਾਲਾ ਆ ਕੇ ਖੜ ਜਾਂਦਾ। ਤੂੰ ਆ, ਮੈਂ ਗਾਂਹ ਨੂੰ ਜਾਂਦਾ, ਤੂੰ ਨਾਲ ਹੀ ਗਾਂਹ ਨੂੰ ਆ ਜਾਂਦਾ, ਪਿੱਛੇ ਨੂੰ ਜਾਂਦਾ ਨਾਲ ਹੀ ਪਿੱਛੇ ਨੂੰ ਆ ਜਾਂਦਾ। ਫੁੱਲ ਝੜੀ ਚੱਲਦੀ, ਫੁੱਲ ਝੜੀ। ਇਹਦਾ ਬਲੈਤੀਆ ਆ ਗਿਆ ਤਾਂ ਬਲੈਤੀਏ ਨੇ ਵੱਢਤੀ, ਨਹੀਂ ਤਾਂ ਇੱਥੇ ਫਸੇ ਰਹਿਣਾ ਸੀ ਅਸੀਂ ਸੱਟਾਂ ਮਾਰਦੇ ਮਾਰਦੇ। ਬਸ ਹੁਣ ਇਹ ਆ ਵੀ ਲੈ ਵੀ ਦੇਖੀ ਉੱਤੇ ਨਾ ਸੱਟ ਗਰਮ ਆ। ਵਾਹਿਗੁਰੂ। ਇਹਦਾ ਸਾਲੇ ਦਾ ਗੇੜਾ ਜਿਹਾ ਮਾੜਾ ਪੱਤਾ ਜਿਹਾ ਟੁੱਟ ਜਾਵੇ ਹਨਾ, ਇਹ ਸਾਲਾ ਗੋਲੀ ਵਾਂਗੂ ਨਿਕਲ ਕੇ ਜਾਂਦਾ ਇਹ। ਗੁੱਲੀਆਂ ਨਰਮ ਆ ਇਹ ਪਲਾਹੇ, ਹਰਦੀਪ ਭਾਈ ਨੂੰ ਕਹਿੰਦੇ ਆ ਗਾਹਾਂ ਵੀ ਮੋਟੀਆਂ ਥੋੜੀਆਂ ਇਹ ਸਰੀਏ ਦੀਆਂ ਬਣਾ ਕੇ ਪਾਵੇ। ਇੱਕ ਸੈਂਟਰ ਵਾਲੀ ਤਾਂ ਜ਼ਰੂਰ ਚਾਹੀਦੀ, ਕਈ ਵਾਰੀ ਬੰਦਾ ਬਾਈ ਚਾਂਸ ਏਦਾਂ ਪਾ ਲੈਂਦਾ ਤੇ ਵੱਢ ਹੋ ਜਾਂਦਾ।
ਲਿਆਓ ਸੱਟ ਮਾਰੀ, ਉਹ ਰਾੜ ਜੀ ਚੱਕਦਾ ਉਹ ਦੂਈ ਵਾਲੀ।
ਉਹ ਕਿੱਥੇ ਗੋਖੇ ਹਰੇ ਵਿੱਚ ਆ? ਗੋਖੇ ਨੂੰ ਸਾਰਾ ਹੀ ਪਤਾ ਆ, ਗੋਖੇ ਦਾ ਹੀ ਹੈ। ਆਹ ਲੈ ਚਾਬੀ ਕੱਢੀ ਇੱਧਰੋਂ, ਰੋਡ ਕੱਢੀ ਉਸ ਰੱਸੇ ਵਾਲੀ, ਸੱਟ ਮਾਰ ਕੇ ਦੇਖਦੇ ਆ।
ਅੜਤਾਲੀ ਇੰਚ ਆ, ਚਾਰ ਫੁੱਟ ਆ। ਹੁਣ ਇਹਨੂੰ ਦੇਖਦੇ ਇੱਥੋਂ ਸੱਟ ਮਾਰ ਕੇ ਸਿੱਧੀ ਥੱਲੇ ਨੂੰ, ਕਿਉਂਕਿ ਫਿਰ ਇੱਥੋਂ ਜਦ ਗ੍ਰਾਈਂਡਰ ਐ ਚਲਾਉਂਦੇ ਸੀ ਅੱਧੀ ਕੁ ਤਾਂ ਵੱਢ ਹੋ ਗਈ ਸੀ, ਗਾਹਾਂ ਜਾਂਦੀ ਨਹੀਂ ਸੀ। ਦੇਖ ਵੀ ਗੋਖੇ, ਚੱਲ ਬਾ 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 ਬਾ, ਵੈਰੀ ਗੁੱਡ। ਲੈ ਵੀ ਉਹ ਘਣ ਲੈਣ ਗਿਆ ਥੋੜਾ ਇਹ ਥੱਲੇ ਨੂੰ ਜਾ। ਮੈਂ ਕਹਿੰਦਾ ਬੈਕ ਕਰਾਂ ਇੱਕ ਵਾਰੀ ਇਹਨੂੰ, ਇਦਾਂ ਨਹੀਂ, ਬੈਕ ਬੈਕ ਕਰਨੀ ਪੈਣੀ, ਰੁਕ ਜਾ,
ਬੈਕ ਕਰ ਦੇ, ਬੈਕ ਬੈਕ ਕਰ ਦੇ,
ਬੈਕ ਕਰਨੀ ਪੈਣੀ। ਹੋ ਗਈ ਬਲੈਤੀ, ਬੈਕ ਕਰਨੀ ਪੈਣੀ, ਉਹ ਹੁੱਕ ਨਾਲ ਲੱਗੀ ਆ।
ਇੱਕ ਮਿੰਟ ਰੁਕੋ,
ਅਰੇ ਬੈਕ ਕਰ।
ਦੇਖੀ ਆ,
ਰੱਖ ਤਾ ਇੱਥੇ ਇਹਦੇ ਉੱਤੇ।
ਲੈ ਵੀ ਹੁੱਕ ਗਾਂਹ ਨਾ ਜਾਊ ਨਾ ਜੇ ਬੈਕ ਕਰਦੀ ਹੈ ਭਾਜੀ। ਲਓ ਵੀ ਮਿੱਤਰੋ, ਟਰਾਲੀ ਗਾਹਾਂ ਨੂੰ ਤੋਰਤੀ ਭਾਜੀ ਨੇ, ਇਹਨੂੰ ਕਹਿੰਦੇ ਆ ਜੋਸ਼। ਹਾਂ
ਇਹਦੀ ਉਹ ਭੈਣ ਬੜਿਆ ਹੁਣ ਉੱਤੇ ਜਾ ਕੇ
ਹੁਣ ਬੰਪਰ ਦੇ ਲੱਗ ਗਈ ਭੈਣ ਚ।
ਨਹੀਂ, ਹੁਣ ਘੁੰਮ ਜਾਣੀ, ਹੁਣ ਘੁੰਮ ਜਾਣੀ।
ਇੱਥੋਂ ਵੱਢ ਦੋ, ਵੱਢ ਤੋਂ ਨਹੀਂ ਦਾ।
ਨਹੀਂ
ਨਹੀਂ ਬਾਹਰ ਨੂੰ ਆ ਗਈ ਫੇਰ ਤਾਂ ਨਿਕਲ ਜਾਣੀ ਜੇ ਘੁੰਮ ਜਾਵੇ, ਹੁਣ ਤਾਂ ਵਿੱਚ ਉੱਦੀ ਪਈ ਆ।
ਲੱਭੂ।
ਪੈਕ ਕਰਨ ਉਹ ਚਾਬੀ ਫੜਾਈ ਗੋਖੇ, ਜਿੰਦਾ ਇਦਾਂ ਉਹਦੀ ਅੜਾਰੇ ਵਿੱਚ ਕੋਈ ਨਾ। ਲੈ ਵੀ ਗੁਰਮੁਖਾ, ਚੰਗਾ ਸਾਰਾ ਸਿਆਪਾ ਪਿਆ। ਸ਼ੁਕਰ ਹੈ, ਸ਼ੁਕਰ ਹੈ।
ਲੈ ਫਿਰ।
ਲਓ ਵੀ ਮਿੱਤਰੋ, ਪੈ ਗਿਆ ਭੋਗ ਇਹਦਾ, ਸ਼ੁਕਰ ਹੈ। ਹੁਣ ਮਾੜੀ ਲੈਫਟ ਕੱਢ ਲਈ ਹਨਾ ਵੀ ਇਹਨੂੰ ਹੌਲੀ ਦੇਣੀ ਚੱਕ ਕੇ ਰੱਖੀਏ ਮੂਹਰਿਓਂ। ਮੈਂ ਹਨਾ ਗੁੱਲਾ ਕੱਢ ਜਿੱਦਾਂ ਮੂਹਰੇ ਲੈਫਟ ਚੱਕ ਦੇਣੀ, ਫਿਰ ਥੱਲੇ ਆਪੇ ਟੈਕ ਜਾਣੀ, ਨਹੀਂ ਤਾਂ ਗੜਮ ਦੇਣੀ ਥੱਲੇ ਡਿੱਗਣੀ। ਲਓ ਵੀ ਮਿੱਤਰੋ, ਨਿਕਲ ਗਿਆ ਆ ਇਹ। ਹੁਣ ਹਰਦੀਪ ਭਾਈ ਨੂੰ ਇਹ ਕੰਪਲੇਂਟ ਦਿੱਤੀ ਜਾਊਗੀ ਵੀ ਇੱਥੇ ਸਰੀਏ ਦੀਆਂ ਮੋਟੀਆਂ ਗੁੱਲੀਆਂ ਥੋੜੀਆਂ ਹਨਾ ਆ ਖੁੱਲਾ ਕਰਕੇ, ਕਿਉਂਕਿ ਉੱਪਰ ਵੀ ਪੱਤੀ ਲਾਈ ਆ, ਫਿਰ ਕਿਉਂਕਿ ਕੋਈ ਕੱਢ ਕੇ ਨਾ ਲੈ ਕੇ ਜਾਵੇ। ਆਹ ਦੇਖੋ, ਆਹ ਜਿੱਦਾਂ ਉੱਪਰ ਲੱਗ ਜਾਂਦੀ ਹੈ ਇਹ, ਆਹ ਦੇ ਇੱਟਾਂ ਨਹੀਂ, ਆਪਾਂ ਇੱਦਾਂ ਹੀ ਮਾੜਾ ਗੁੱਲਾ ਕੱਢ ਕੇ ਆ ਥੱਲੇ ਰੱਖ ਦੇਣੀ। ਸ਼ੁਕਰ ਆ। ਲਓ ਵੀ ਮਿੱਤਰੋ, ਟਰਾਲੀ ਤਾਂ ਗਈ ਆ ਨਿਕਲ। ਹੁਣ ਭਾਜੀ ਉੱਥੇ ਅੰਦਰ ਹਵੇਲੀ 'ਚ ਲਾ ਲੈਣੀ ਆਪਾਂ ਇੱਥੇ। ਓਕੇ ਡਨ ਆ। ਰੁਕ ਜਾ ਹੁਣ ਇਹਨੂੰ, ਰੁਕ ਜਾ।
ਰੁਕ ਜਾ, ਰੁਕ, ਥੱਲੇ ਕਰ ਲੈਂਦੇ ਪੂਰੀ, ਰੁਕ ਜਾ। ਸਾਲੇ ਨਵੇਂ ਨਵੇਂ ਸਿਆਪੇ ਪੈਂਦੇ ਆ। ਆਲੇ ਫੜ, ਆ ਜਾ, ਫੱਟੀ ਸਿੱਧੀ ਕਰ।
ਬੈਗ ਮਾਰ ਮਾੜਾ ਯਾਰ।
ਲਓ ਵੀ, ਸ਼ੁਕਰ ਆ ਬਾਬੇ ਦਾ, ਹੋ ਗਿਆ ਕੰਮ ਫਤਿਹ। ਤੇ ਹੁਣ ਉਹ ਟਰਾਲੀ ਅੰਦਰ ਲਾ ਕੇ ਕੰਮ ਆਪਣਾ ਗਿਆ ਗੰਨੇ ਦਾ ਵੀ ਫਤਿਹ ਆ। ਤੇ ਸੋ ਮਿਲਦੇ ਇਦਾਂ ਹੀ ਹੋਰ ਅਗਲੀ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।